ਤਾਂ ਮਾਮਲਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਲੁੱਟਣ ਦਾ ਲੁਟੇਰਿਆਂ ਨੇ ਨਵਾਂ ਤਰੀਕਾ ਲੱਭ ਲਿਆ ਹੈ। ਹੈਰਾਨ ਕਰਨ ਵਾਲਾ, ਔਰ ਤੁਸੀਂ ਵੀ ਬਚ ਕੇ ਰਹੋ ਕਿਉਂਕਿ ਤੁਹਾਡੇ ਨਾਲ ਵੀ ਕਿਤੇ ਇਹ ਘਟਨਾ ਵਾਪਰ ਨਾ ਜਾਏ, ਫਿਰ ਮੁੜ ਕੇ ਕੁਝ ਨਹੀਂ ਰਹਿੰਦਾ ਪੱਲੇ, ਕੱਲਾ ਪਛਤਾਉਣਾ ਪੈ ਜਾਂਦਾ ਹੈ। ਦੱਸ ਦਈਏ ਕਿ ਤਿੰਨ ਲੁਟੇਰੇ ਇੱਕ ਕਾਰ ਡੀਲਰ ਦੇ ਕੋਲ ਆਉਂਦੇ ਆ, ਕਹਿੰਦੇ ਅਸੀਂ ਗੱਡੀ ਲੈਣੀ ਹੈ। ਉਹ ਕਹਿੰਦਾ ਠੀਕ ਹੈ, ਤੁਹਾਨੂੰ ਦਿਖਾ ਦਿੰਦੇ ਆ ਗੱਡੀ, ਪਰ ਆਪਣਾ ਮੋਟਰਸਾਈਕਲ ਇਹ ਵਰਕਸ਼ਾਪ ਦੇ ਵਿੱਚ ਲਾ ਦਿੰਦੇ ਆ ਤੇ ਉਸ ਤੋਂ ਬਾਅਦ ਇੱਕ ਜਣਾ ਮੋਟਰਸਾਈਕਲ ਦੇ ਕੋਲ ਖੜ ਜਾਂਦਾ ਹੈ ਤੇ ਦੋ ਜਣੇ ਇੱਕ ਗੱਡੀ ਦੀ ਟਰਾਈ ਲੈਣ ਵਗ ਜਾਂਦੇ ਆ। ਆਹ ਦੇਖ ਦੋ, ਸਿਆਜ਼ ਗੱਡੀ ਹੈ, ਮਰੂਤੀ ਸੁਜ਼ੂਕੀ ਦੀ ਸਿਆਜ਼ ਗੱਡੀ ਦੀ ਟਰਾਈ ਲੈਣ ਦੋ ਜਣੇ ਚੱਲ ਪੈਂਦੇ ਆ ਤੇ ਨਾਲ ਕਾਰ ਡੀਲਰ ਨੂੰ ਬਿਠਾ ਲੈਂਦੇ ਆ। ਇੱਕ ਦੋਨੇ ਲੁਟੇਰੇ ਆਪ ਮੂਹਰਲੀਆਂ ਸੀਟਾਂ ਤੇ ਬਹਿ ਜਾਂਦੇ ਆ ਤੇ ਤੀਜਾ ਜਿਹੜਾ ਡੀਲਰ ਹੁੰਦਾ ਪਿੱਛੇ ਬਹਿ ਜਾਂਦਾ, ਨਵਦੀਪ ਨਾਂ ਦਾ ਮੁੰਡਾ। ਤਾਂ ਦੱਸ ਦਈਏ ਕਿ ਜਦੋਂ ਇਹ ਖਾਲੀ ਵਾਹਣ ਦੇ ਵੱਲ ਪਾ ਲੈਂਦੇ ਆ, ਖਾਲੀ ਖੇਤਾਂ ਦੇ ਵੱਲ ਪਾ ਲੈਂਦੇ ਆ ਗੱਡੀ, ਤਾਂ ਉਸ ਤੋਂ ਬਾਅਦ ਕਾਰ ਡੀਲਰ ਕਹਿੰਦਾ ਵੀ ਇੱਧਰ ਨਾ ਜਾਓ, ਪਰ ਇਹ ਨਾਲ ਦੀ ਨਾਲ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢਦੇ ਆ ਤੇ ਉਸਦੇ ਮੱਥੇ ਤੇ ਲਾ ਲੈਂਦੇ ਆ। ਕੰਨ ਪੱਟੀ ਤੇ ਪਿਸਟਲ ਰੱਖ ਕੇ ਉਸ ਨੂੰ ਡਰਾਉਂਦੇ ਆ, ਧਮਕਾਉਂਦੇ ਆ। ਬਾਅਦ ਦੇ ਵਿੱਚ ਜਦੋਂ ਵਿਰੋਧ ਕਰਦਾ ਤਾਂ ਹੱਥੋਂ ਪਾਈ ਹੁੰਦੀ ਹੈ ਤੇ ਪਿਸਟਲ ਵਿੰਡੋ ਥਾਣੀ ਬਾਹਰ ਨਿਕਲ ਜਾਂਦਾ ਤੇ ਬਾਹਰ ਡਿੱਗ ਪੈਂਦਾ। ਬਾਅਦ ਦੇ ਵਿੱਚ ਜਦੋਂ ਇੱਕ ਦੂਜੇ ਨਾਲ ਲੜਦੇ ਆ ਤਾਂ ਫਿਰ ਕਿਰਚਾਂ ਕੱਢ ਲੈਂਦੇ ਆ ਤੇ ਕਾਰ ਡੀਲਰ ਦੇ ਕਿਰਚਾਂ ਮਾਰ-ਮਾਰ ਕੇ ਉਸ ਨੂੰ ਜ਼ਖਮੀ ਕਰ ਦਿੰਦੇ ਆ। ਇਸ ਤੋਂ ਬਾਅਦ ਨਹਿਰ ਦੇ ਕੋਲ ਜਾ ਕੇ ਉਸ ਨੂੰ ਸੱਟ ਦਿੰਦੇ ਆ। ਤਾਂ ਦੱਸ ਦਈਏ ਕਿ ਬੇਹੱਦ ਸੰਗੀਨ ਔਰ ਖੌਫਨਾਕ ਕਾਰਾ ਜਿਹੜਾ ਕੀਤਾ ਇਹਨਾਂ ਲੁਟੇਰਿਆਂ ਨੇ ਤੇ ਮਾਮਲਾ ਬੇਹੱਦ ਭਿਆਨਕ ਹੈ। ਕਾਰ ਡੀਲਰ ਸਾਰੇ ਸੁਣ ਲੈਣ, ਕਾਰ ਡੀਲਰ ਨਾਲ ਨਾਲ ਚੱਲਦੀ ਇਸ ਖਬਰ ਨੂੰ ਸ਼ੇਅਰ ਵੀ ਕਰਨ, ਕਿਉਂਕਿ ਸ਼ੇਅਰ ਕਰੋਗੇ ਕਾਰ ਡੀਲਰ ਜਿਹੜੇ ਨੇ ਉਹਨਾਂ ਦੀ ਬਚਤ ਹੋ ਸਕਦੀ ਹੈ, ਕਦੇ ਉਹਨਾਂ ਨਾਲ ਵੀ ਇਹ ਦੁਰਘਟਨਾ ਨਾ ਵਾਪਰ ਜਾਏ। ਤਾਂ ਦੇਖੋ ਤੁਸੀਂ ਕਿਸ ਪ੍ਰਕਾਰ ਲੁਟੇਰਿਆਂ ਨੇ ਕਿੱਥੋਂ ਤੱਕ ਜਿਹੜਾ ਦਿਮਾਗ ਲਾ ਲਿਆ। ਫਰੀਦਕੋਟ ਦੀ ਖਬਰ ਆ। ਫਰੀਦਕੋਟ ਦੇ ਵਿੱਚ ਦੱਸ ਦਈਏ ਕਿ ਗੁਰੂ ਹਰਸਹਾਇ ਤੋਂ ਤੀਹ ਕਿਲੋਮੀਟਰ ਦੂਰ ਇੱਕ ਕਾਰ ਡੀਲਰ ਦੇ ਕੋਲ ਲੁਟੇਰੇ ਆਉਂਦੇ ਆ ਤਿੰਨ, ਕਹਿੰਦੇ ਅਸੀਂ ਨਵੀਂ ਗੱਡੀ ਲੈਣੀ ਹੈ। ਗੱਡੀ ਨਵੀਂ ਲੈਣ ਦੇ ਚੱਕਰ ਦੇ ਵਿੱਚ ਕਾਰ ਡੀਲਰ ਉਹਨਾਂ ਨੂੰ ਗੱਡੀ ਦਿਖਾਉਂਦਾ ਤੇ ਬਾਅਦ ਦੇ ਵਿੱਚ ਆ ਸਿਆਜ਼ ਗੱਡੀ ਪਸੰਦ ਕਰਦੇ ਆ ਤੇ ਕਹਿੰਦੇ ਆ ਉਹਨਾਂ ਦੀ ਟਰਾਈ ਲੈ ਲਈਏ। ਟਰਾਈ ਲੈਣ ਦੇ ਬਹਾਨੇ ਦੋ ਜਣੇ ਗੱਡੀ ਦੇ ਵਿੱਚ ਬਹਿ ਜਾਂਦੇ ਆ ਤੇ ਤੀਜਾ ਨਾਲ ਬਿਠਾ ਲੈਂਦੇ ਆ ਕਾਰ ਡੀਲਰ ਨੂੰ। ਕਾਰ ਡੀਲਰ ਨੂੰ ਬਿਠਾ ਕੇ ਤੇ ਆਪਣਾ ਜਿਹੜਾ ਇਹਨਾਂ ਦਾ ਮੋਟਰਸਾਈਕਲ ਜਿਸ ਤੇ ਆਏ ਹੁੰਦੇ ਆ ਉਸ ਤੇ ਇਹਨਾਂ ਨੇ ਪਹਿਲਾਂ ਹੀ ਇੱਕ ਬੰਦਾ ਖੜਾ ਕੀਤਾ ਹੁੰਦਾ ਕਿ ਭਾਈ ਜਦੋਂ ਅਸੀਂ ਟੱਪ ਗਏ ਤਾਂ ਤੂੰ ਵੀ ਜਿਹੜਾ ਮੋਟਰਸਾਈਕਲ ਲੈ ਕੇ ਭੱਜ ਜਾਵੀਂ। ਕਾਰ ਡੀਲਰ ਦੀ ਦੁਕਾਨ ਦੇ ਉੱਪਰ ਜਿਹੜਾ ਮੋਟਰਸਾਈਕਲ ਵਾਲਾ ਹੁੰਦਾ ਉਹ ਲੁਟੇਰਿਆਂ ਦਾ ਦੋਸਤ ਹੀ ਹੁੰਦਾ, ਮੋਟਰਸਾਈਕਲ ਲੈ ਕੇ ਨਿਕਲ ਜਾਂਦਾ। ਪਰ ਇਹ ਦੋ ਲੁਟੇਰੇ ਆਪਣੇ ਆਪ ਨਾਲ ਗੱਲਾਂ ਕਰਦੇ ਜਾਂਦੇ ਆ ਤੇ ਪਿੱਛੇ ਬਿਠਾ ਲੈਂਦੇ ਆ ਕਾਰ ਡੀਲਰ ਨੂੰ। ਇਸ ਤੋਂ ਬਾਅਦ ਕਾਰ ਡੀਲਰ ਜਦੋਂ ਰੋਕਦਾ ਇਹਨਾਂ ਨੂੰ ਕਿ ਇੱਧਰ ਸੁੰਨਸਾਨ ਵਾਲੇ ਏਰੀਏ 'ਚ ਨਾ ਜਾਓ, ਤਾਂ ਇਹ ਪਿਸਟਲ ਉਸਦੇ ਮੱਥੇ ਤੇ ਲਾ ਲੈਂਦੇ ਆ ਤੇ ਕਾਰ ਡੀਲਰ ਡਰ ਜਾਂਦਾ ਵਿਚਾਰਾ। ਬਾਅਦ ਦੇ ਵਿੱਚ ਜਦੋਂ ਹੱਥੋਂ ਪਾਈ ਹੁੰਦੀ ਆ, ਪਿਸਟਲ ਹਾਲਾਂਕਿ ਬਾਹਰ ਡਿੱਗ ਜਾਂਦਾ ਤੇ ਬਾਅਦ ਦੇ ਵਿੱਚ ਇਹ ਕੱਢ ਲੈਂਦੇ ਆ ਆਪਣੀ ਕਿਰਚ, ਕਿਰਚ ਕੱਢ ਕੇ ਇਹ ਮਾਰਦੇ ਆ ਕਾਰ ਡੀਲਰ ਦੇ। ਕਾਰ ਡੀਲਰ ਨੂੰ ਜ਼ਖਮੀ ਕਰਕੇ ਨਹਿਰ ਦੇ ਕੋਲ ਸੁੱਟ ਜਾਂਦੇ ਆ। ਤਾਂ ਇਸ ਤੋਂ ਬਾਅਦ ਕਾਰ ਲੈ ਕੇ ਰਫੂ ਚੱਕਰ ਹੋ ਜਾਂਦੇ ਆ। ਆਹ ਦੇਖੋ ਕਿਵੇਂ ਲੁਟੇਰਿਆਂ ਨੇ ਨਵਾਂ ਤਰੀਕਾ ਲੱਭਿਆ। ਤਾਂ ਹੀ ਕਹਿ ਰਿਹਾ ਕਾਰ ਡੀਲਰ ਜਿੰਨੇ ਵੀ ਜੋ ਜੋ ਵੀਰ ਭਾਈ ਇਹ ਖਬਰ ਦੇਖ ਰਿਹਾ, ਨਾਲ ਨਾਲ ਸ਼ੇਅਰ ਕਰੀ ਚੱਲੋ, ਕਿਉਂਕਿ ਕਾਰ ਡੀਲਰਾਂ ਦੇ ਨਾਲ ਜਿਹੜਾ ਮਾੜੀ ਕਰ ਸਕਦੇ ਆ ਅਜਿਹੇ ਲੁਟੇਰਿਆਂ ਦਾ ਗਰੋਹ ਜਿਹੜਾ ਪੂਰੇ ਪੰਜਾਬ 'ਚ ਫੈਲਿਆ ਹੋਇਆ ਹੈ। ਤੇ ਹੁਣ ਇਹ ਕਾਰ ਲੈ ਕੇ ਭੱਜ ਗਏ। ਦੇਖੋ, ਕਹਿੰਦੇ ਕਾਰ ਦੀ ਟਰਾਈ ਲੈਣ ਆਏ ਸੀ ਤੇ ਹੁਣ ਕਾਰ ਲੈ ਕੇ ਉੱਥੋਂ ਖਿਸਕ ਗਏ, ਭੱਜ ਗਏ। ਤਾਂ ਹੀ ਕਹਿ ਰਿਹਾ ਨਾਲ ਨਾਲ ਸ਼ੇਅਰ ਕਰੋਗੇ ਤਾਂ ਲੋਕਾਂ ਦਾ ਫਾਇਦਾ ਹੋ ਜਾਊਗਾ। ਲੁੱਟ ਖਸੁੱਟ ਬਹੁਤ ਵੱਧ ਰਹੀ ਹੈ, ਲੁੱਟ ਖਸੁੱਟ ਬਚ ਜਾਊਗੀ, ਕਿਉਂਕਿ ਕਾਰ ਡੀਲਰ, ਧਿਆਨ ਨਾਲ ਸੁਣਿਓ ਇਹ ਖਬਰ। ਦੇਖੋ ਕਿੰਨਾ ਜ਼ਿਆਦਾ ਨਵਾਂ ਤਰੀਕਾ ਦਿਮਾਗ ਲਾ ਕੇ ਕੱਢਿਆ। ਪਹਿਲਾਂ ਕਾਰ ਡੀਲਰ ਨੂੰ ਕੁੱਟਿਆ, ਕੁੱਟ ਕੇ ਉਸ ਨੂੰ ਨਹਿਰ ਦੇ ਕੋਲ ਸੁੱਟਿਆ ਤੇ ਫਿਰ ਉਸੇ ਦੀ ਕਾਰ ਸੀ ਜਿਹੜੀ ਉਹ ਲੈ ਕੇ ਉੱਥੋਂ ਭੱਜ ਗਏ, ਰਫੂ ਚੱਕਰ ਹੋ ਗਏ ਮਿੰਟਾਂ ਸਕਿੰਟਾਂ ਦੇ ਵਿੱਚ। ਤਿੰਨ ਲਟੇਰੇ ਆਉਂਦੇ ਆ, ਇੱਕ ਲਟੇਰੇ ਨੂੰ ਪਰਾਂ ਖੜਾਉਂਦੇ ਆ, ਦੋ ਲਟੇਰੇ ਕਾਰ ਦੀ ਟਰਾਈ ਲੈਣ ਜਾਂਦੇ ਆ, ਤੀਜਾ ਨਾਲ ਡੀਲਰ ਨੇ ਤਾਂ ਬਹਿਣਾ ਹੀ ਸੀ। ਡੀਲਰ ਨੂੰ ਬਾਅਦ ਦੇ ਵਿੱਚ ਡਰਾਉਂਦੇ ਆ, ਧਮਕਾਉਂਦੇ ਆ, ਪਿਸਟਲ ਕੱਢ ਲੈਂਦੇ ਆ ਤੇ ਫਿਰ ਕਿਰਚਾਂ ਦੇ ਨਾਲ ਉਸ ਨੂੰ ਜ਼ਖਮੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ। ਤਾਂ।